ਮਰਜ਼ੀ ਭੋਲਿਆ ਥੱਲੇ ਬਹਿ ਕੇ ਕਰਾਂ ਵਿਖਾ ਦੇ ਭੈਣ ਭਰਾਵਾਂ ਨੂੰ, ਤੋਹਫਾ ਹੀ ਆ।
ਇਦਾਂ ਹੀ ਬਹਿ ਜਾ ਸੰਧੂ ਸਾਹਿਬ,
ਲੱਤ ਨਹੀਂ ਪੁੱਟਦੀ, ਜਿੰਨੇ ਮਰਜ਼ੀ ਧਾਰਾਂ ਜਿੰਨੀ ਮਰਜ਼ੀ ਮਰਜ਼ੀ ਬਹਿ ਜਾਓ। ਕਰਮਾਂ ਵਾਲੀ ਆਂਦੀ ਆ ਜਾਓ ਆ ਜਾਓ, ਤੇ ਦੂਜੀਆਂ ਕਹਿੰਦੀਆਂ ਪਹਿਲਾਂ ਕਈ ਕਹਿੰਦੀਆਂ ਚੱਲ ਜਾਓ ਚੱਲ ਜਾਓ, ਅਸੀਂ ਨਹੀਂ ਚੋਣਾ, ਹਨਾ।
ਠੰਡੀ ਸੀਲ ਸਲਾਹ। ਹਾਂਜੀ,
ਠੀਕ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲੈਣ ਵਾਲੇ ਸੱਜਣ ਤੱਕਰ ਪਹੁੰਚਾ ਦਿਓ, ਕਿਸੇ ਦਾ ਵੀ ਫਾਇਦਾ ਜੇ ਕੋਈ ਮਾਤੜਾ ਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਆ ਪਿੰਡ ਬਹਿੜਵਾਲ, ਕਰਦੇ ਆ ਗੱਲਬਾਤ ਬਾਈ ਭੋਲੇ ਨਾਲ। ਭੋਲੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ ਸੰਧੂ ਸਾਹਿਬ, ਠੀਕ ਐ, ਕਿਰਪਾ ਮਾਲਕ ਦੀ ਜੀ।
ਠੀਕ ਹੈ ਸਿੱਧਾ? ਚਲੋ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਕਿਰਪਾ ਚਾਹੀਦੀ ਹੈ। ਤੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਉਹ ਰਾਖੀ ਕਰਦਾ ਹਰ ਇੱਕ ਦੀ, ਹੈ ਨਾ।
ਹਾਂਜੀ ਹਾਂਜੀ, ਮਹਾਰਾਜ ਕਰਦਾ ਜੀ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ।
ਬਸ ਬਸ ਇਸੇ ਤਰ੍ਹਾਂ ਹੀ ਕੰਮ ਚਲਾਈ ਰੱਖੇ।
ਹਾਂਜੀ,
ਤੇ ਅੱਜ ਫਿਰ ਤਿੰਨਾਂ ਪਸ਼ੂਆਂ ਦੀ ਡਿਟੇਲ ਸਾਂਝੀ ਕਰੀਏ, ਹਨਾ।
ਤਿੰਨਾਂ ਪਸ਼ੂਆਂ ਸੰਧੂ ਸਾਹਿਬ। ਹਾਂਜੀ
ਫਾਰਮ ਆਪਾਂ ਸੰਧੂ ਡੇਅਰੀ ਫਾਰਮ ਤੋਂ ਇੱਥੋਂ ਵਿਖਾਉਣੇ ਆ, ਠੀਕ ਆ।
ਹਾਂਜੀ,
ਤੇ ਆਪਣਾ ਇੱਕ ਨਾ ਐਡਰੈਸ ਨੋਟ ਕਰਾ ਦੇ।
ਪਿੰਡ ਬਹਿੜਵਾਲ ਸੰਧੂ ਸਾਹਿਬ, ਅਲਗੋਂ ਕੋਠੀ ਦੇ ਨਾਲ ਹੀ, ਠੀਕ ਆ।
ਹਾਂ ਬਿਲਕੁਲ ਜੀ ਜੀ, ਠੀਕ ਆ।
ਤਹਿਸੀਲ ਆ ਗਈ ਪੱਟੀ, ਜ਼ਿਲ੍ਹਾ ਆ ਗਿਆ ਤਰਨਤਾਰਨ ਸਾਹਿਬ। ਹਾਂਜੀ, ਨੱਬੇ ਚਾਰ ਅਠਾਰਾਂ ਸੋਲਾਂ ਨੌ ਸੌ ਤਿੰਨ।
ਮੋਬਾਈਲ ਨੰਬਰ ਮੇਰੇ ਵੀਰ ਦਾ? ਹਾਂ ਠੀਕ ਆ। ਤੇ ਸ਼ੁਰੂਆਤ ਕਰੀਏ ਮੀਣੀ ਤੋਂ।
ਮੀਨੀ ਤੋਂ
ਮੀਣੀ ਕੀ ਕਹਿੰਦੀ ਆ? ਇਹ ਕਿਹੜਾ ਤੋਰ ਆ ਕਰਮ ਵਾਲੀ ਨੂੰ, ਮੂੰਹੋਂ ਬੋਲਦੀ ਆ ਵਾਕਿਆ ਯਾਰ।
ਖੁੱਲੀ ਜਾਂਦੇ ਸੰਧੂ ਸਾਹਿਬ। ਕਲਿੱਪ ਵੇਖ ਲੱਗਾ ਕੱਟੀ ਨੂੰ ਹੈ, ਬਿਲਕੁਲ ਨੀਲੀ, ਲਾਕੇ ਬੜੇ ਚੰਗੇ ਦੀ ਕੱਟੀ।
ਨੀਲੀ ਨਾਲ ਨੀਲੀ, ਹਾਂ ਬਾਰਡਰ ਬਿਲਟ ਆਸਲ ਪੂਰੇ ਬਾਰਡਰ ਬਿਲਟ ਸੱਜਣੋ, ਜਿਵੇਂ ਕਹਿ ਦਈਏ ਮੀਨੀ ਮੀਨੀ ਆ ਤੇ ਮੀਨੀ ਨੂੰ ਕੁਆਲਿਟੀ ਵੀ।
ਹਾਂਜੀ, ਅਸਲ ਪੂਰੇ ਆ। ਬਾਕੀ ਠੰਡੀ ਬੜੀ ਆ, ਠੰਡੀ ਬੜੀ, ਭਾਵੇਂ ਇਦਾਂ ਹੀ ਬਹਿ ਜਾ ਥੱਲੇ, ਕੁਛ ਨਹੀਂ ਕਹਿੰਦੀ।
ਅੱਛਾ ਵਾਹ, ਠੀਕ ਆ ਠੀਕ ਆ।
ਇੱਧਰ ਵੇਖ ਕੱਟੀ ਦਾ,
ਲੋ ਜੀ ਮੀਨੀ ਕੱਟੀ ਸੱਜਣੋ, ਨਿੱਕਾ ਨਿੱਕਾ ਕਲਿੱਪ ਲੱਗਾ ਤੇ ਲੇਵਾ ਲੂਆ ਵੇਖ ਸਕਦੇ ਜੇ ਥਾਣ, ਕਿਆ ਬਾਤ ਏ, ਕਿਉਂਕਿ ਪਿੱਠ ਪੁੜਾ ਬੜਾ ਮੀਨੀ ਦਾ ਚੰਗਾ ਲੱਗਾ ਜੀ।
ਬਿਲਕੁਲ ਨਗਰ ਚ ਅਗਰ ਚੱਡੇ ਦੀ। ਹਾਂਜੀ
ਤੇ ਮੀਨੀ ਭੋਲੇ ਇੱਕ ਨਾ ਮਾੜਿਆ ਬਹਿ ਕੇ ਦਿਖਾਈ, ਤਾਜੀ ਸੀ ਤਿੰਨਾਂ ਚਾਰਾਂ ਦੀ ਇੰਦਰਾਂ ਦੀ ਉਹ ਪੰਜਾਂ ਦੀ ਉਹ ਨਾ ਭੋਲੇ
ਹਾਂਜੀ ਸੰਧੂ, ਬਾਕੀ ਸੰਧੂ ਸਾਹਿਬ ਭਾਵੇਂ ਬੱਚਾ ਛੱਡ ਲਾ ਥੱਲੇ, ਭਾਵੇਂ ਇਤਨਾ ਹੀ ਬਹਿ ਜਾ, ਕੁਛ ਨਹੀਂ ਕਹਿੰਦੀ।
ਆਹ ਐਡੀ ਠੰਡੀ ਮਿੱਠੀ ਐ ਭੋਲਿਆ, ਚੀਜ਼ਾਂ ਨਹੀਂ ਲੱਭਦੀਆਂ ਓਏ ਹੈਂ, ਵਾਕਿਆ ਯਾਰ ਸਿਰਾ ਹੀ ਇਹ ਚੀਜ਼ ਲੱਗੀ ਕਰਾਂ, ਜੀਂਦੀ ਰਵੇ।
ਹਾਂਜੀ, ਫੇਰ ਇਹ ਦੋ ਦੀ ਮੋਟਰ ਵੀ ਨਾ ਆਵੇ ਤੇ ਫੇਰ ਨਹੀਂ ਤਾਂ ਪਹਿਲਾਂ ਕੱਟੀਆਂ ਲਾਗੇ ਨਹੀਂ ਲੱਗਣ ਦਿੰਦੀਆਂ।
ਚੱਲ ਠੀਕ ਹੈ ਹਨਾ। ਨਹੀਂ ਵਾਕਿਆ ਯਾਰ ਚੀਜ਼ ਤੋਹਫਾ ਹੀ ਆ।
ਹਾਂਜੀ
ਤੇ ਦੁੱਧ ਹੋਊਗਾ ਨੌ ਕਿਲੋ, ਅੱਠ ਨੌ ਕਿਲੋ ਦਾ,
ਸੰਧੂ ਸਾਹਿਬ, ਦੁੱਧ ਭਾਵੇਂ ਦਸ ਕਿਲੋ ਹੀ ਹੋਵੇ, ਬਾਕੀ ਨੌ ਕਿਲੋ ਪੱਕਾ ਕਰਕੇ ਲੈਣ ਜਿਹੜੇ ਵੀ ਭਰਾ ਨੇ ਲੈਣੀ ਆ।
ਨੌ ਕਿਲੋ ਹੋਊਗਾ ਲੈ ਆ, ਨੌ ਨੌ ਕਿਲੋ। ਬਸ ਕਰ ਭੋਲੇ ਨਾ ਵਗਾ ਕਰਮਾ ਨੀਰ। ਤੇ ਥਾਂ ਨਿਕਰਾ ਲਾ ਕੇ ਦਿਖਾ ਦੀ ਮੇਰਾ ਵੀਰ, ਲਾਈ। ਕਿਆ ਬਾਤ ਯਾਰ, ਲੇਵਾ ਬਹੁਤ ਸੋਹਣਾ ਗੁਲਾਬੀ ਲੇਵਾ ਲੱਗੇ, ਗੁਲਾਬੀ ਐ ਇਹਨੂੰ ਕਹਿੰਦੇ ਜੇ ਨੋਕ ਵਾਲਾ ਸੱਜਣੋ ਥਾਣ, ਹੈਨਾ।
ਹਾਂਜੀ, ਨੌ ਗਾਲਾ ਥਾਣਾ,
ਤੇ ਸਫਾਈਆਂ ਕੱਟੀ ਨੂੰ ਹੀ ਲੱਗੀਆਂ ਜੇ।
ਫਿਰ ਚਵਾਈ ਲੱਗੀ ਕਿਤੇ ਇੱਕ ਨੰਬਰ ਦੀ।
ਹੂੰ ਵਾਹ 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 ਵਾਹ, ਕਿਆ ਬਾਤ। ਇੱਕੋ ਜਿਹੇ ਅਗਲੇ ਨਾਲ ਅਗਲਾ ਕਲਿੱਪ ਦਿਖਾ ਦੇ ਤੇ ਨਾਲ ਮੀਨ ਮੂਨ ਨੀਲੀ ਆ ਗਿਆ ਨਾ, ਦੋਵੇਂ ਬਿੱਲੀਆਂ ਮਣਕੀਆਂ ਅੱਖਾਂ, ਠੀਕ ਆ, ਦੋਵਾਂ ਜੀ ਹੈਗਾ ਸੱਜਣੋ।
ਹਾਂਜੀ, ਵੇਖੋ ਸੰਧੂ ਸਾਹਿਬ, ਨੀਲੀ ਆ ਗਈ। ਹਾਂਜੀ,
ਤੇ ਨੀਲੀ ਦੇ ਨਾਲ ਆ ਗਈ, ਚਾਰ ਦੰਦ ਛਿੱਗੀ ਹੋਣ ਡਈ ਆ ਹਨਾ।
ਮੂੰਹ ਮੂੰਹ ਚੌਗੀ ਜਲੇ ਚਾਰ ਦਿਨ। ਹਾਂਜੀ
ਭੋਲੇ ਰੇਟ
ਸੰਧੂ ਸਾਹਿਬ ਕੱਟੀ ਤੇ ਲੱਖ ਦੀ ਆ, ਵੇਖਦੇ ਆ
ਵੇਖਦੀ ਹਨਾ ਜਿਵੇਂ ਮੰਡੀਆਂ ਮੁੰਡੀਆਂ ਦੇ ਬਾਜ਼ਾਰ ਬਾਹਰ ਵੇਖੀ ਦੇ ਹੁਣ।
ਬਾਹਰ ਵੇਖੀਦੇ ਆ, ਬਾਕੀ ਜੋ ਮਾਨ ਕਰਾਉਣਾ ਕਰਾ ਲਓ।
ਹਾਂ, ਤੂੰ ਹੀ ਇਹ ਕਰਦੇ ਮੇਰਾ ਭਰਾ।
ਪਚਾਨਵੇਂ ਦੀ ਦੇ ਦੀ ਆ।
ਪਚਾਨਵੇਂ ਦੀ ਜਾਇਜ਼ ਹੈ ਯਾਰ, ਪਰ ਇੱਕ ਗੱਲ ਆ, ਥੋੜਾ ਹੋਰ ਜਾਇਜ਼ ਕਰ ਦਈਏ।
ਹਾਂਜੀ ਹਾਂ,
ਧੁੰਦ ਧੁੰਦ ਠੰਡ ਠੁੰਡ ਭੈਣ ਭਰਾਵਾਂ ਨੂੰ ਜਿਹੜੇ ਪੈਸੇ ਪਾਉਣ ਤੇ ਕੱਟੀ
ਤਰਾਨਵੇਂ ਦੀ ਆ ਨਾ ਹੋ ਗਈ ਸੰਧੂ ਸਾਹਿਬ, ਧੱਕਾ ਹੀ ਨਾ।
ਹੋਰ ਯਾਰ ਛੱਡ ਦੇ ਯਾਰ, ਜਾਣ ਦੇ ਕੋਈ ਨਹੀਂ ਦਾ ਹੈਗੀ ਸੋਹਣੀ ਆ, ਨਹੀਂ ਦਿੰਦਾ ਵਾਕਈ।
ਕੱਟੀ ਬਹੁਤੀ ਸੁਥਰੀ ਆ ਤੇ ਨਹੀਂ ਦਿੰਦਾ ਕੋਈ ਸੰਧੂ ਸਾਹਿਬ ਬਾਹਰ। ਬਾਨਵੇਂ ਦੀ ਹੋ ਗਈ ਹਾਂ ਨਾ, ਇਹ ਚੋਂ ਛੋੜ ਹੀ ਹੋਣੀ ਆ।
ਹਾਂ ਵਾਹ ਯਾਰ, ਲਾਈ ਲਾ ਕੇ ਦਿਖਾਈ, ਐ ਨੂੰ ਕਰੀ ਐ ਨੂੰ। ਵਾਹ ਯਾਰ ਵਾਹ।
ਇਹ ਥੋੜਾ ਕੋਈ ਸਾਈਡ ਰੱਖੂਗੀ ਜਾਂ ਕੋਈ ਕਰੂਗੀ, ਜੇ ਚੋਇਆਂ ਨੁੱਚੜ ਕੇ ਐ ਰੋਕਣਾ ਹੋ ਜੂ ਤਾਂ ਕਹੀਂ।
ਹਾਂ, ਥੱਲੇ ਬਹਿ ਕੇ ਦਿਖਾ ਕਰਾਂ ਮੇਰੇ ਭੈਣ ਭਰਾਵਾਂ ਨੂੰ, ਖਿੱਚ ਕੇ ਆਪਣੇ ਵੱਲ ਨੂੰ ਨਾ ਦਿਖਾ। ਵਾਹ ਯਾਰ ਭੋਲਿਆ, ਵਾਹ, ਚੀਜ਼ ਸਿਰਾ ਹੀ ਲਿਆਂਦੀ ਯਾਰ
ਐ ਚਵਾਈ ਲੱਗੀ ਐ ਜੋ ਜੇ ਮੋਟਰ ਵਾਂਗੂ ਨਾ ਕੱਟੀ ਬਰੇ ਤੇ ਫੇਰ ਆਖੀ
ਵਾਕਈ। ਆ ਛੱਡ ਦੇ, ਤੋਹਫਾ ਹੀ ਆ। ਠੀਕ ਆ, ਬਾਨਵੇਂ ਦੀ।
ਤੋਹਫਾ ਹੀ ਆ।
ਇਹ ਕਾ ਲੈਂਦੀ ਜਰਸੀ।
ਜਰਸੀ
ਵਾਹ, ਇਹ ਵੀ ਤਾਜੀ ਸੂਈ ਹਨਾ, ਨਾੜੂ ਬੱਚੇ ਦਾ ਨਾਲ।
ਤਾਜੀ ਸੂਈ ਸੰਧੂ ਸਾਹਿਬ, ਤੀਜਾ ਚੌਥਾ ਦਿਨ ਹੋਇਆ ਸੂਈ ਨੂੰ ਅਜੇ,
ਠੀਕ ਹੈ ਠੀਕ ਹੈ ਠੀਕ ਹੈ ਭੋਲੇ। ਸੂਆ ਦੂਜਾ ਤੋਰ ਦੇ ਮੇਰਾ ਭਰਾ।
ਸੂਆ ਦੂਜਾ।
ਬਾਕੀ ਸੱਜਣੋ ਲੇਵਾ ਵੇਖੋ, ਨਾੜਾਂ ਵੇਖੋ ਲੇਵੇ ਦੇ, ਉਹਨਾਂ ਹੀ ਅਗਲੀ ਸਾਈਡ ਨੂੰ ਹੋਊਗਾ, ਇਹ ਦੂਜੀ ਨਹੀਂ ਆ।
ਉੱਥੇ ਵੇਖ ਸੰਧੂ ਸਾਹਿਬ, ਪੰਜਾਬ ਵਾਲੀ ਜਲਸੀ ਆ ਕੋਈ ਏਡੀ ਇਹ ਨਹੀਂ ਨਿੱਕੀ ਜੀ ਕਤੂਰੀ ਜਲਸੀ ਨਹੀਂ ਗੀ,
ਆ ਵਾਕਈ ਯਾਰ, ਲਓ ਸੱਜਣੋ
ਮੇਰੇ ਮੋਢੇ ਤੱਕ ਆਉਂਦੀ ਆ ਕਿ ਨਹੀਂ? ਵੇਖ
ਆਉਂਦੀ ਵਾਕਈ ਯਾਰ, ਮੋਢੇ ਤੇ ਵੱਡੀ ਆ ਵੈੜ, ਛੋਟੀ ਨਹੀਂ ਆ। ਲਾਇਆ ਮੇਰਾ ਭਰਾ ਲਾਇਆ, ਵਾਕਈ ਚੀਜ਼ ਤੋਹਫੇ ਕੱਢ ਮਾਰਿਆ ਬੱਚੇ ਨੂੰ ਕਰਦੀ ਹਨਾ।
ਬੱਚੇ ਦਾ ਕਰਕੇ ਥੋੜਾ ਕਾਲੀ ਪੈਂਦੀ ਗਾਂ, ਇੱਕ ਕੈਮਰੇ ਤੋਂ ਡਰਦੀ ਆ,
ਠੀਕ, ਨਾਲੇ ਤਾਜ਼ੀਆਂ ਸੂਈਆਂ ਵੀਰ, ਬੱਚੇ ਨੇ ਜਾਣਾ ਹੀ ਆ, ਬੱਚੇ ਦਾ ਅਕਸਰ ਕਰਨਾ ਹੀ ਆ ਹਨਾ।
ਬੱਚੇ ਨਾਲ ਜਾਣਾ ਹੀ। ਬਾਕੀ ਕੋਈ ਲਿੱਸੀ ਮਾਰੀ ਨਹੀਂ ਆ।
ਬਿਲਕੁਲ ਬੰਦ। ਲਓ ਜੀ ਸੱਜਣੋ, ਕੋਈ ਗੱਲ ਨਹੀਂ, ਰਹਿਣ ਦੇ ਰਹਿਣ ਦੇ ਪਈ ਰਹਿਣ ਦੇ।
ਆ ਕਹਿੰਦੇ ਆ ਵੀ ਲਾ ਕੇ ਵਿਖਾ ਦਿੰਨੇ ਆ।
ਠੰਡ ਆ, ਨਿੱਗੀ ਹੋਈ ਉੱਤੇ ਪਈ ਆ, ਭੈਣ ਭਰਾਵਾਂ ਨੂੰ ਪਤਾ ਲੱਗਦਾ ਹੀ ਆ।
ਲੇਵਾ ਵਿਖਾ ਬੱਛੀ ਦਾ ਤੂੰ।
ਲਿੱਸੇ ਡੰਗਰ ਦਾ ਤਾਂ ਦੂਰੋਂ ਪਤਾ ਲੱਗਦਾ ਲਿੱਸਾ ਤੇ ਰਾਜੀ ਹੈ।
ਹਾਂ
ਤੇ
ਸੰਧੂ ਸਾਹਿਬ, ਸਤਾਰਾਂ ਅਠਾਰਾਂ ਕਿਲੋ ਹਾਜ਼ਰ ਬੌਲਾ ਆਊ ਗਾਂ ਥੱਲੇ ਪੱਕਾ,
ਅੱਛਾ ਸਤਾਰਾਂ ਕਿਲੋ ਹੈ,
ਸਤਾਰਾਂ ਕਿਲੋ ਨੈਟ ਬੌਲਾ ਆਊ ਗਾਂ ਥੱਲੇ।
ਵੀਹ ਬਾਈ ਇਹਨੇ ਹੱਸ ਕੇ ਕਰ ਜਾਣਾ,
ਸੰਧੂ ਸਾਹਿਬ ਵੀਹਾਂ ਤੋਂ ਟਾਪ ਕਰੂਗੀ। ਬਾਕੀ ਕੋਈ ਵੀ ਭਰਾ ਵੀਹ ਮੰਨ ਕੇ ਤੇ ਰਮਾਨ ਨਾਲ ਲੈ ਜੇਨਾ।
ਵੀਹ ਕਰੂਗੀ ਹਨਾ ਹੱਸ ਕੇ। ਬਾਕੀ ਸ਼ਾਈਨਿੰਗ ਸ਼ੂਨਿੰਗ ਚੰਗੀ ਆ, ਕੁਆਲਿਟੀ ਚੰਗੀ ਹੈ।
ਵੇ ਕੁਆਲਿਟੀ ਚੰਗੀ ਆ, ਇਹ ਭਾਵੇਂ ਫਿਰ ਠੰਡੀ ਆ, ਉਤਰਾ ਇਦਾਂ ਕਾਲੀ ਪੈਂਦੀ, ਮੈਂ ਡਰਦੀ ਕੈਮਰੇ ਤੋਂ।
ਲੇਵਾ ਵੇਖ ਕਿੱਥੇ ਲਾਈ ਫਿਰਦੀ ਆ, ਜਗਾੜ ਚੰਗਾ। ਹੂੰ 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 ਠੀਕ ਆ, ਚਵਾਈ ਕਰੋ, ਬਿਲਕੁਲ ਚਵਾਈ ਕਰੋ।
ਬਾਕੀ ਭਾਵੇਂ ਵੰਗਾ ਬਣਾ ਲਾਈ, ਏਦਾਂ ਹੀ ਬਹਿ ਜੀ ਥੱਲੇ।
ਬੱਚਾ ਲਾ ਕੇ ਸੱਜਣੋ, ਬੱਚਾ ਵੀ ਗਿੱਲਾ ਨਾੜੂ ਆ, ਚਵਾਈ ਕਰੋ।
ਲਵਾਵਾ
ਬੌਲਾ ਗਿਣ ਲਓ, ਕੱਚਾ ਦੁੱਧ ਗਿਣ ਲਓ, ਸੂਈ ਨੂੰ ਤਿੰਨ ਚਾਰ ਦਿਨਾਂ ਦਾ ਬੱਚਾ ਤੁਹਾਡੇ ਸਾਹਮਣੇ ਹੀ ਆ।
ਕਿੱਦਾਂ
ਦੁੱਧ ਹੈਗਾ ਸਤਾਰਾਂ ਕਿਲੋ। ਠੀਕ ਹੈ ਜੀ। ਤੇ ਅੱਗੇ ਆ ਗਈ ਬਲੈਕ। ਵਾਹ ਯਾਰ, ਇਹ ਵੀ ਤੋਹਫਾ ਹੀ ਆ, ਬੋਦੀ ਵਾਲੀ।
ਬਲੈਕ ਗੋਦੀ ਆ।
ਬੋਦੀ ਬੂਦੀ ਦਿਖਾ ਕਰਾਂ ਖੋਲ ਕੇ ਹੈ, ਦਿਖਾ।
ਜਰਸੀਆਂ ਸਾਰੇ ਹੀ ਲਿਆਉਂਦੇ ਆ, ਬਾਕੀ ਇਹ ਨਹੀਂ ਆ ਬੰਦੇ ਦੇ ਸਿਰ ਸਿਰ ਜਿਹੜੀਆਂ ਕੋਈ ਲਿਆਉਂਦਾ ਏ।
ਹਾਂ ਵਾਕਈ ਜਵਾਨ ਆ ਯਾਰ।
ਇਧਰ ਉਹ ਮਗਰ ਬੱਚੀ ਬਹੁਤੀ ਟੌਪ ਦੀ ਦਿੱਤੀ ਬਗਾਨੇ ਦੇ।
ਸਾ ਮਗਰ ਵੱਛੀ ਹਨਾ, ਵੱਛੀ ਐਚ ਐਫ ਚ ਆ ਗਈ। ਥਾਨ ਬੜਾ ਸੋਹਣਾ ਲੱਗਾ ਭੋਲਿਆਂ ਨੂੰ,
ਹਾਂਜੀ, ਥਣ ਤੇ ਲੱਗਾ ਕੀ ਆ ਉਹਦੇ ਨੋਕ ਵਾਲਾ ਥਣ।
ਨੋਕ ਵਾਲਾ ਆਂਦੇ ਹੈ, ਲੇਵਾ ਫਾੜੀ ਵਾਲਾ।
ਹਾਂਜੀ ਹਾਂ,
ਠੀਕ ਹੈ ਮੇਰਾ ਭਰਾ, ਬਾਅਦ ਚੁੱਕ ਲਈ ਹੁਣ ਲੈ ਆ, ਲਾਇਆ ਭੋਲੇ ਲਾਇਆ। ਬਲੈਕ ਕਲਰ ਦੀ ਆ ਗਈ ਹੈ, ਸੋਹਣੀ ਆ ਵੈੜ ਤੇਰੀ, ਜਿੰਦੀ ਰਵੇ ਭਰਾ।
ਬਲੈਕ ਤਾਂ ਜੰਮੀ ਪਲੀ ਆ, ਇਹ ਨਹੀਂ ਨਿੱਕੀ ਜਿਹੀ ਹੋਊਗੀ।
ਓਕੇ ਹਾਂ ਰਾਜੀ ਆ, ਜਵਾਨ ਬੜੀ ਯਾਰ।
ਇਧਰ ਵੇਖ ਬੂਥੀ ਵਿਖਾ ਵੱਛੀ ਦੀ।
ਲਓ ਜੀ, ਤੇ ਇਹਦੇ ਕੋਲ ਬੌਲਾ ਭੁੱਲੇ ਕਿੰਨਾ ਗਾ?
ਸੰਧੂ ਸਾਹਿਬ, ਇਹ ਕੱਲ ਦੀ ਸੂਈ ਆ, ਪੰਦਰਾਂ ਚੌਦਾਂ ਪੰਦਰਾਂ ਕਿਲੋ ਬੋਲਾ ਨੈਟ ਹੋਊ ਹੁਣ, ਪੰਦਰਾਂ ਪੱਕਾ ਹੋਊਗਾ।
ਹਾਂ, ਪੰਦਰਾਂ ਹੀ ਹੋਊਗਾ ਹਨਾ। ਹਾਂ, ਲਾ ਦੇ ਇਹਨੂੰ। ਵੱਛੀ ਮਗਰ ਆ ਗਈ ਨਾ। ਵੱਛੀ ਸੱਜਣੋਂ ਵੇਖ ਲਓ ਕਿੱਡੀ ਜੰਮੀ ਪਲੀ ਵੱਛੀ ਆ।
ਵੱਛੀ ਵੇਖ ਤੂੰ, ਵੱਛੀ ਦਾ ਬੂਥੀ ਵਿਖਾ ਦੂ ਕਿੱਦਾਂ ਦੀ ਆ।
ਹਾਂ, ਇਹਨੂੰ ਲਾਈ ਗਾਂ ਨੂੰ ਲਾਈ ਮੇਰੇ ਭਰਾ। ਲਓ ਜੀ ਲਓ, ਲੇਵਾ ਸੱਜਣੋ ਵੇਖੋ, ਵੈੜ ਵੈੜ ਆਂਦੀ ਮੈਨੂੰ ਲੇਵਾ ਲੱਗਾ ਹੈ। ਬੋਲਿਆ ਥੱਲੇ ਬਹਿ ਜਾ ਕਰਾਂ। ਵਾਹ ਵਾਹ, ਕਿਆ ਬਾਤ ਸੱਜਣੋ, ਥੱਲੇ ਵੀ ਬਹਿ ਕੇ ਕਿਆ ਵਾਹ, ਏਡੀਆਂ ਸੀਲ ਕਰਮ ਵਾਲੀਆਂ। ਬਾਸ ਕਰ ਭੋਲਿਆ, ਬਾਸ ਕਰ ਨਾ ਭਰਾ, ਮੈਨੂੰ ਪਤਾ ਚੇਤ ਤੇ ਤੇਰਾ ਕਰਦਾ ਚੋਈ ਜਾਈਏ, ਚਵਾਈ ਚੰਗੀ ਆ, ਪਰ ਨੀਰ ਥੱਲੇ ਨਾ ਡੁੱਲ ਗਏ ਹੈ। ਬਸ ਕਰ, ਜਿਉਂਦੀ ਰਵੇ। ਥਾਂ ਦਿਖਾਈਏ ਨੇੜ ਤੋਂ। ਲਓ ਜੀ, ਲਓ ਸੱਜਣੋ, ਇੱਕੋ ਜਿਹੇ ਅਗਲੇ ਨਾਲ ਅਗਲਾ ਸਾਂਝੇ, ਪਿਛਲੇ ਨਾਲ ਪਿਛਲਾ ਮੈਚ ਕਰਦਾ, ਫੁਲਕਾਰੀ ਰੋਕ ਕਰਦੇ। ਤੇ ਰੇਟ ਕੀ ਜਾਂਦਾ ਭਰਾ?
ਸੰਧੂ ਸਾਹਿਬ, ਵੱਛੀ ਦੇ ਨੱਬੇ ਹਜ਼ਾਰ ਦੀ ਵਿਕਣ ਵਾਲੀ,
ਵੇਖਦੀ ਆ ਅੱਜ ਆਫਰਾਂ ਹੀ ਕਰ ਦਈਏ।
ਠੀਕ ਹੈ, ਪਝੱਤਰ ਦੀ ਹਾਂ ਨਾ ਦੇ ਦਾਂਗੇ ਆ,
ਪਝੱਤਰ ਦੀ ਹੋਰ ਛੱਡ ਦੇ,
ਜਾਂ ਹੋਰ ਦੋ ਛੱਡ ਦਿੰਦੇ ਆ, ਤਿਹੱਤਰ ਦੀ ਹੋ ਗਈ, ਤਿਹੱਤਰ ਦੀ ਹੋ ਗਈ ਆ।
ਚੁਹੱਤਰ ਹੈ, ਤਿਹੱਤਰ ਦੀ ਹੋਰ ਪੰਜ ਸੌ ਛੱਡ ਦੇ,
ਕੋਈ ਛੋਟ ਛਾੜ ਕਰ ਦਾਂਗੇ, ਮਾਣ ਕਰ ਦਾਂਗੇ ਕੋਈ ਵੀਰ ਆਊਗਾ।
ਸਾਢੇ ਬਹੱਤਰ।
ਸਾਢੇ ਬਹੱਤਰ ਦੀ ਹੋ ਗਈ, ਜਾਂ ਕਹਿਤਾ ਤੂੰ ਤੇ ਸਾਢੇ ਬਹੱਤਰ ਦੀ ਹੋ ਗਈ, ਪੂਰੇ ਬਹੱਤਰ ਦੀ ਹੋ ਗਈ ਜਾ ਆ।
ਠੀਕ ਆ, ਬਹੱਤਰ ਦੀ ਠੀਕ ਆ, ਛੋੜ ਹੀ ਹੋਣੀ ਆ ਸੱਜਣੋ, ਬਹੱਤਰ ਹਜ਼ਾਰ ਦੀ ਵੱਛੀ ਮਿਲ ਜੂ।
ਇਹ ਚੋਂ ਛੋੜ ਹੀ ਹੋਣੀ ਬਸ।
ਠੀਕ ਆ, ਖਰੀਦਦਾਰੀ ਕਰਿਓ ਪਿੰਡ।